ਗਾਂਧੀ ਬੁੱਲ, ਜਿਹਦਾ ਆਪਾਂ ਅੱਜ ਦੂਜੀ ਵਾਰ ਚਵਾਈ ਕਰਾਂਗੇ।
ये है बाल्टी जो का है, बाद में खाली जो और तो, तो कोई बात नहीं।
ਖਾਲੀ ਹੋਣ ਤੋਂ ਬਾਅਦ ਦੂਜੀ ਚਵਾਈ ਕਰਾਂਗੇ ਤੇ ਕੱਲ ਨੂੰ ਸਵੇਰੇ ਆਪਾਂ ਫਾਈਨਲ ਕਰ ਦਾਂਗੇ।
मुंह नहीं पान अंदर पान दे।
ਝੋਟੀ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ, ਬਹੁਤ ਸੋਹਣੀ ਝੋਟੀ ਹੈ ਬਾਈ।
आज सोमा आ गया सर, कहते देखता है।
ਤੇ ਆਰਡਰ ਕੁਆਲਿਟੀ ਦੇਖੋ ਬਾਈ,
आज सोमा आ गया।
अच्छा।
ਕਿੰਨੀ ਸੋਹਣੀ ਆਰਡਰ ਕੁਆਲਿਟੀ।
भाई तुम्हारे वीडियो बनाता
ਤੇ ਵੀਡੀਓ ਦੇਖਣ ਲਈ ਪਹੁੰਚੇ ਹੋਏ ਨੇ ਬਜ਼ੁਰਗ ਵੀ।
क्या तुम्हारे वीडियो बनाता देखा मेरे बूढ़े।
ਤੇ ਹਾਂ, ਰਾਮ ਰਾਮ।
ठीक है फिर। राम राम जी।
ਬਾਈ ਕੀ ਝੋਟੀ ਹੈ ਬਾਈ, ਨਾਥਾ ਸਿੰਘ ਗੁੱਜਰ ਬਾਈ ਕੀ ਝੋਟੀ ਹੈ ਦੋਨਾਂ।
आज सोमा आ गया, पूरे करा कल
ठीक है फिर, सही है।
ਤੇ ਡਾਕਟਰ ਨਰੇਸ਼ ਜਿਹੜਾ ਮੇਰਾ ਸਾਥ ਦੇ ਰਿਹਾ ਨਾਲ ਆਪਣੇ ਮੋਬਾਈਲ ਤੋਂ ਵੀਡੀਓ ਬਣਾ ਕੇ ਝੋਟੀ ਦੀ ਚਵਾਈ ਕਰਵਾਉਣ ਦੇ ਵਿੱਚ।
और सही है फिर तू
ਤੇ ਤੁਸੀਂ ਦੇਖ ਸਕਦੇ ਹੋ ਬਾਈ, ਬਹੁਤ ਸੋਹਣੀ ਝੋਟੀ ਹੈ, ਜਿਹਦੀ ਮਾਂ ਦਾ ਦੁੱਧ ਬਾਈਆਂ ਦੇ ਦੱਸਣ ਮੁਤਾਬਕ ਦਸ ਕੇ ਜੀ ਹੈ ਤੇ ਬਹੁਤ ਵਧੀਆ ਝੋਟੀ ਬਾਈ। ਤੇ ਜੋ ਆਪਣਾ ਗਾਂਧੀ ਬੁੱਲ ਹੈ ਬਾਈ, ਹਰੇਕ ਹਰੇਕ ਮਤਲਬ ਮਾਂ ਨਾਲੋਂ ਹਰ ਪਹਿਲੇ ਸੂਏ ਦੇ ਵਿੱਚ ਹੀ ਦੋ ਤੋਂ ਤਿੰਨ ਕਿੱਲੋ ਦੁੱਧ ਅੱਪ ਕਰ ਦਿੰਦਾ।
तब जो देखते ही है।
ਤੇ ਜਿਹੜਾ ਬੋਡੀ ਸਟਰਕਚਰ ਉਹ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਬਣਾ ਦਿੰਦਾ। ਤੁਸੀਂ ਦੇਖ ਸਕਦੇ ਹੋ ਬਾਈ, ਬੋਡੀ ਸਟਰਕਚਰ ਦੇਖੋ ਤੇ ਡਿੱਟੋ ਕਾਪੀ ਹੈ ਬਾਈ ਇਹ ਪਿਛਲੀਆਂ ਝੋਟੀਆਂ ਦੀ, ਗਾਂਧੀ ਦੀ ਮਾਂ ਦੀ ਜਮਾਂ ਸਿੰਗ ਸੇਮ ਟੂ ਸੇਮ। ਜੋ ਗਾਂਧੀ ਦੀ ਮਾਂ ਦਾ ਸਿੰਗ ਹੈ, ਸੇਮ ਟੂ ਸੇਮ ਸਿੰਗ ਹੈ ਤੇ ਐਨ ਬੋਡੀ ਬਣਤਰ ਵੀ ਸੇਮ ਲੱਗੀ ਹੋਈ ਹੈ। ਤੇ ਜੋ ਗਾਂਧੀ ਦੀ ਮਾਂ ਦਾ ਦੁੱਧ ਹੈ ਜੀ ਛੱਬੀ ਕੇ ਜੀ ਹੈ, ਛੱਬੀ ਕੇ ਜੀ ਮਾਂ ਦਾ ਦੁੱਧ ਹੈ ਜੀ। ਤੇ ਮਾਂ ਵੀ ਆਪਣੇ ਕੋਲੇ ਖੜੀ ਹੈ ਜੀ ਘਰੇ, ਸੂਏ ਕਈ ਹੋ ਰਹੀ ਹੈ ਮੱਝ ਉਹ।
चलो
ਤੇ ਹਾਂਜੀ, ਆਇਆ ਨਾਥ ਸਿੰਘ ਜੀ। ਤੇ
कौन आया? ओए कौन आया बाहर?
ਕਰਦੇ ਹਾਂ ਚਵਾਈ ਸ਼ੁਰੂ।
हाँ जी, राम राम दोस्तों, स्वागत है जी आपका अपने चैनल पर। लट्टू आया
ਤੇ ਇੱਕ ਨੌਜਵਾਨ ਹੋਰ ਪਹੁੰਚੇ ਬਈ ਚਵਾਈ ਦੇਖਣ ਲਈ, ਆ ਦੇਖ ਸਕਦੇ ਹੋ ਤੁਸੀਂ।
अपने चैनल पर देख रहे हैं और चैनल को फॉलो करें और
ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
आज की लाइव लेकर अपने गांव से,
ਲਓ ਜੀ, ਇਹ ਝੋਟੀ ਹੈ ਜੀ ਪਿੰਡ ਸਧਾਣੀ ਤੋਂ,
गांव सिधानी से, और अपने गांधी झोटी है ये, जिसकी अपन लाइव देखी है, लाइव खाली होने के बाद दूसरी और खाली समेत तीसरी
ਬਾਈ ਨਾਥਾ ਗੁੱਜਰ ਦੀ, ਡਿਸਟ੍ਰਿਕਟ ਫਤਿਹਾਬਾਦ ਸਧਾਣੀ। ਤੇ ਬਹੁਤ ਵਧੀਆ ਠੰਡੀ ਸੁਭਾਅ ਦੀ ਝੋਟੀ ਹੈ। ਆਪਾਂ ਥੋੜ੍ਹੀ ਜਿਹੀ ਜ਼ੂਮ ਕਰ ਲੈਂਦੇ ਹਾਂ ਵੀਡੀਓ ਬਾਈ।
और दो दांत अभी पूरे नहीं करे, दो दांत झोटी ने अभी अद्धे भी नहीं निकाले हैं।
ਤੇ ਲਓ ਜੀ, ਬੱਚਾ ਬਾਈ ਨੇ ਬੰਨਤਾ ਹੈ।
अपनी दिखावांगे बाद में है, है तो दोनों मान जाएंगे, लेकिन दो दांत
ਤੇ ਮੂੰਹੋਂ ਬਾਈ ਆਪਾਂ ਦੋ ਦੰਦ ਹੀ ਕਹਿ ਸਕਦੇ ਹਾਂ, ਕਿਉਂਕਿ ਝੋਟੀ ਨੇ
आधे निकाले अभी झोटी ने, और कम से कम तीन चार चार पाँच तीन चार महीने दो दांत ही रहेगी।
ਦੋ ਦੰਦ
कापी लेना है तो ये झोटी अपने घर की
ਤੇ ਮੂੰਹੋਂ ਦੋ ਦੰਦ ਕੱਢਣੇ ਸ਼ੁਰੂ ਕਰਤੇ।
और दूसरे चढ़ाई और जेट ब्लैक
ਹੁਣ ਨਾ ਆਈ ਫੇਰ ਆਈ ਆ, ਹੁਣੇ ਨਾ ਆਈ ਫੇਰ ਆਈ ਥੋੜੇ ਟਾਈਮ ਮੈਂ।
वो तो लेने गया कापी जेट ब्लैक झोटी है, देख रहा है
ਤੇ ਤੇ ਜੈਡ ਬਲੈਕ ਬਾਈ, ਬਹੁਤ ਠੰਡੀ ਸੁਭਾਅ ਦੀ, ਥੋੜ੍ਹੀ ਜਿਹੀ ਹੱਲ ਚੱਲ ਹੋ ਗਈ, ਚਲੋ ਡਰ ਗਈ ਜੀ। ਚਲੋ ਬਹਿ ਜਾ, ਬਹਿ ਜਾ, ਬਚ ਕੇ ਬਹਿ ਜਾ। ਆ ਦੇਖ ਸਕਦੇ ਬਾਈ, ਦੇਖੋ ਕਿੰਨੀ ਠੰਡੀ ਸੁਭਾਅ ਦੀ ਝੋਟੀ ਹੈ।
दो दांत झोटी है।
ਤੇ ਥੋੜ੍ਹੀ ਜਿਹੀ ਦੂਜੀ ਮੱਝ ਚਲੋ ਡਿਸਟਰਬ ਕਰ ਰਹੀ ਹੈ, ਕੋਈ ਗੱਲ ਨਹੀਂ। ਹਾਂਜੀ, ਦਲਜੀਤ ਸਿੰਘ, ਧੰਨਵਾਦ ਦਲਜੀਤ ਸਿੰਘ ਜੀ ਜੁੜਨ ਵਾਸਤੇ, ਬਹੁਤ ਬਹੁਤ ਧੰਨਵਾਦ ਬਾਈ, ਟਾਈਮ ਕੱਢਿਆ।
ये बॉडी हाइट है, बॉडी ये देखो बॉडी स्ट्रक्चर देखो आप, बहुत बढ़िया बॉडी स्ट्रक्चर की सींग क्वालिटी ਸੀਟ ਕੁਆਲਿਟੀ ਜੈਡ ਬਲੈਕ।
ਦਲਜੀਤ ਸਿੰਘ ਭਰਾ ਹੈਲੋ ਲਿਖਦੇ ਨੇ। ਤੇ ਤੇ ਤੁਸੀਂ ਦੇਖ ਸਕਦੇ ਹੋ ਵੀ ਗਾਂਧੀ, ਡਾਟਰ ਆਫ ਗਾਂਧੀ ਬੁੱਲ ਸਦਾਣੀ ਵਾਲਾ, ਤੇ ਝੋਟੀ ਵੀ ਸਦਾਣੀ ਦੇ ਵਿੱਚ ਹੈ।
और अपने तीसरी झोटी है ये
ਇਹ ਏ ਆਈ ਤੋਂ ਪੈਦਾ ਹੋਈਆਂ ਨੇ ਇਹ ਝੋਟੀਆਂ।
के लिए ग्यारह किलो दूध और ये अब चल रही, देखो कितना देगी।
ਤੇ ਏ ਆਈ ਦੀ ਹੁਣ ਆਪਣੇ ਕੋਲੇ ਕਾਫੀ ਬੱਚੇ ਆ ਗਏ, ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਹੋਰ ਵੀ ਝੋਟੀਆਂ ਨੂੰ ਲਾਈਵ ਕਰਾਂਗੇ।
अच्छा है, संदीप संदीप जी धन्यवाद
ਤੇ ਬਹੁਤ ਸੋਹਣੀ ਠੰਡੇ ਸੁਭਾਅ ਦੀ ਝੋਟੀ ਹੈ ਬਾਈ। ਲਓ ਜੀ, ਬਾਲਟੀ ਖਾਲੀ ਬਾਈ ਨੇ ਦਿਖਾਤੀ ਹੈ। ਹਾਂ, ਠੀਕ ਹੈ।
और जो पशु साथी अपनी लाइफ में वीडियो शेयर करें ज़्यादा ज़्यादा, ताकि सारे पशु साथियों को पता चल सके और बिल्कुल अच्छा नहीं तो उनको यूज कर सके।
ਦੇਖੋ, ਧਾਰ ਤੇ ਮਿਲਦੀ ਹੈ ਝੋਟੀ, ਬਹੁਤ ਠੰਡੇ ਸੁਭਾਅ ਦੀ।
और
ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ।
ये काम पशु फायदा और का मतलब
ਪ੍ਰਿੰਸ ਜੱਟ, ਹਾਂਜੀ, ਰਾਮ ਰਾਮ ਜੀ ਪ੍ਰਿੰਸ ਜੱਟ, ਹਰਿਆਣੇ ਤੋਂ ਪ੍ਰਿੰਸ ਜੱਟ ਰਾਮ ਰਾਮ ਲਿਖਦੇ ਆ ਜੀ। ਧੰਨਵਾਦ ਪ੍ਰਿੰਸ ਜੱਟ ਜੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਾਈ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਤੇ ਬਹੁਤ ਬਹੁਤ ਧੰਨਵਾਦ ਜੀ ਪ੍ਰਿੰਸ।
चलने लगी भाई भाई अगर आना चाहे तो आप कल भी सुबह सुबह साढ़े पाँच कोई आना चाहे तो आप सके। थोड़ा पास है खुला मिलना क्वालिटी और पेट
ਤੇ ਇੱਕ ਨੰਬਰ ਦੀ ਝੋਟੀ ਹੈ ਬਈ, ਦੇਖ ਸਕਦੇ ਹੋ ਤੁਸੀਂ, normal medium height length, normal medium height length ਤੇ ਪੂਰੀ ਸੋਹਣੀ ਜ਼ਬਰਦਸਤ ਝੋਟੀ ਹੈ, ਜਿੰਨੀ ਵੀ ਕਹਦੇ ਉਨੀ ਚੰਗੀ।
चौड़ाई चौड़ाई करा
ਤੇ ਸੁਭਾਅ ਦੀ ਬਹੁਤ ਠੰਡੀ ਹੈ।
बढ़िया
ਆਡਰ ਕੁਆਲਿਟੀ ਤੇ ਥਣ ਬਹੁਤ ਸੋਹਣਾ ਲੱਗਿਆ ਹੋਇਆ ਬਾਈ, ਬਹੁਤ ਸੋਹਣਾ ਆਡਰ ਕੁਆਲਿਟੀ ਹੈ।
देगी। जान ला ले अपना जितने भी दूध बस अपने पास शेयर कर रहे हैं जितना दूध देगी। ए आई का पहला झोटी पैदा हुई थी और दूसरे
ਇਹ ਲਗਭਗ ਆਪਾਂ ਚੌਥੀ ਝੋਟੀ ਆਪਾਂ ਨੇ ਚਵਾਈ ਕਰਵਾਉਣ ਲੱਗ ਰਹੇ ਹਾਂ ਬਾਈ। ਦੋ ਝੋਟੀਆਂ ਆਪਾਂ ਨੇ ਦੋ ਸਾਲ ਡੇਢ ਸਾਲ ਪਹਿਲਾਂ ਚਵਾਈ ਕਰਵਾਈਆਂ ਸੀ ਤੇ ਇਹ ਦੋ ਆਪਾਂ ਨੇ ਹੁਣ ਕਰਵਾਤੀਆਂ।
और यह ए आई का
ਜਿਹੜੀ ਪਿਛਲੀ ਝੋਟੀ ਦਾ ਦੁੱਧ ਰਿਹਾ ਬਈ, ਵੈਸੇ ਉਹ ਤੇਰਾਂ ਦੇ ਚਲੀ ਗਈ ਸੀ, ਪਰ ਚਵਾਈ ਦੌਰਾਨ ਗਿਆਰਾਂ ਦੇ ਲਗਭਗ ਦੁੱਧ ਰਹਿ ਗਿਆ ਉਹਦਾ, ਕਿਉਂਕਿ ਠੰਡ ਬਹੁਤ ਜ਼ਿਆਦਾ ਸੀ।
मेडिकल नंबर आया
ਸਾਨੂੰ ਝੜ ਵਿੱਚ ਹੋ ਰਿਹਾ ਸੀ ਉਦੋਂ, ਸਾਨੂੰ ਐਂ ਲੱਗਿਆ ਵੀ ਠੰਡ ਹੋਰ ਜ਼ਿਆਦਾ ਵਧੂਗੀ, ਤਾਂ ਆਪਾਂ ਥੋੜ੍ਹਾ ਜਿਹੀ ਕਾਹਲੀ ਕਰ ਗਏ।
और
ਤੇ ਚਲੋ ਫਿਰ ਵੀ ਜਿੰਨਾ ਦੇਤਾ ਤੁਹਾਡੇ ਸਾਰਿਆਂ ਦੇ ਸਾਹਮਣੇ।
फिर
ਮਾਂ ਦਾ ਹਾਂ ਜੀ, ਬਾਲਟੀ ਖਾਲੀ ਜੀ, ਨਾਥਾ ਸਿੰਘ ਦਿਖਾਤੀ, ਦੁੱਧ ਤਾਰ ਲਿਆ ਝੋਟੀ ਨੇ। ਆਹ ਦੇਖ ਸਕਦੇ ਹੋ, ਥਣ ਬਹੁਤ ਸੋਹਣਾ ਥਣ ਲੱਗਿਆ ਹੋਇਆ।
तो इस करके सोचा भी चलो शुरू करते हैं।
ਚਵਾਈ ਦੇਖੋ ਬਈ, ਉਰੇ ਤੱਕ ਆਪਾਂ ਨੂੰ ਐਨ ਸੁਣ ਰਹੀ ਹੈ। ਮੋਟੀ ਮੋਟੀ ਚਵਾਈ ਦੀ ਝੋਟੀ ਹੈ, ਐਨ ਠੰਡੀ ਪੋਲੀ ਧਾਰ, ਰੂੰ ਵਰਗੀ ਮੋਟੀ ਮੋਟੀ ਚਵਾਈ, ਥਣ ਬਹੁਤ ਸੋਹਣਾ ਲੱਗਿਆ ਹੋਇਆ ਝੋਟੀ ਦੇ।
थोड़ा देखो बन रही है तो
ਬਾਕੀ ਜੈਡ ਬਲੈਕ ਝੋਟੀ ਹੈ ਬਈ। ਤੇ ਆਪਾਂ ਕੱਲ੍ਹ ਨੂੰ ਫਾਈਨਲ ਕਰ ਦਾਂਗੇ ਸਾਢੇ ਪੰਜ ਵਜੇ ਸਵੇਰੇ, ਜਿੰਨਾ ਵੀ ਦੁੱਧ ਕਰੂਗੀ ਇਹ ਤੁਹਾਡੇ ਸਾਰਿਆਂ ਦੇ ਸਾਹਮਣੇ।
आ रहे हैं जो भी आ रहे हैं वो आपके साथ शेयर करूँगा। ठीक है, किसी को अच्छा अपने कहीं दिखाया बढ़िया अच्छा अच्छा दिखाया है, दिखाया इसका किस तरह भी आता अपने अच्छा हो बुरा अच्छा ना हो, सारा आपके साथ शेयर करा जाएगा।
ਹਾਂ, ਬਾਕੀ ਜਿਹੜਾ ਆਪਣਾ ਬੁੱਲ ਹੈ ਨਾ ਬਈ, ਬੋਡੀ ਸਟਰਕਚਰ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਲੈ ਕੇ ਆਉਂਦਾ। ਇੱਕ ਤਾਂ ਹਾਈਟ ਜ਼ਿਆਦਾ ਵੱਡੀ ਨਹੀਂ ਕਰਾਉਂਦੀ ਬੱਚਿਆਂ ਦੀ, ਮੀਡੀਅਮ ਹਾਈਟ ਲੈਂਥ ਹੁੰਦੀ ਹੈ।
दो काम में दिखाएंगे अपने दो काम में दिखाएंगे और
ਮੀਡੀਅਮ ਹਾਈਟ ਲੈਂਥ ਦੇ ਬੱਚੇ ਆਉਂਦੇ ਨੇ ਇਹਦੇ। ਤੇ ਸੌਰੀ ਬਾਈ, ਥੋੜ੍ਹਾ ਜਿਹਾ ਫੋਨ ਆ ਗਿਆ ਸੀ ਦੂਜੇ ਫੋਨ 'ਤੇ। ਮੀਡੀਅਮ ਹਾਈਟ ਲੈਂਥ ਦੇ ਬੱਚੇ ਆਉਂਦੇ ਨੇ ਇਹਦੇ।
और काफ़ी दिन रहे लेकिन सेम है कई काम जाओ और अपने ये काम
ਅਤੇ ਇੱਕ ਬੋਡੀ ਸਟਰਕਚਰ ਸਾਂਭਣ ਵਾਸਤੇ ਵੀ ਆਪਾਂ ਨੇ ਫੀਡ ਦੇਣੀ ਹੁੰਦੀ ਹੈ। ਦੇਖੋ ਬਈ, ਜਿੰਨਾ ਜ਼ਿਆਦਾ ਵੱਡੀ ਹਾਈਟ ਲੈਂਥ ਝੋਟੀ ਦੀ, ਉਨੀ ਜ਼ਿਆਦਾ ਫੀਡ ਦੇਣੀ ਪਊਗੀ। ਪਰ ਜਿਵੇਂ ਆਹ ਝੋਟੀ ਖੜ੍ਹੀ ਹੈ ਬਈ, ਡੇਢ ਤੋਂ ਦੋ ਕਿਲੋ ਫੀਡ ਨਾਲ ਆਰਾਮ ਨਾਲ ਆਪਣਾ ਬੋਡੀ ਸਟਰਕਚਰ ਸਾਂਭ ਕੇ ਰੱਖ ਲੂਗੀ ਇਹ।
काम में जो अपनी पहले अपने काम की शुरुआत करांगे।
ਅਤੇ
अपने काम में छह टिक्के भरने शुरू कर दिया, अपने बीस टिक्के बनवाए थे। अपने काम से शुरू हुए थे। अपने पहला टिक्का अपन शुरू करेगा काम तो काम में कई टाइम लगे शुरू कर रखी है जिसका रिजल्ट है वो सारे नॉर्मल बच्चा का बच्चे भरे हैं इंडियन जितना इंडियन बच्चा रखना नॉर्मल आम आठ दस ग्यारह वाली जोड़ी के टिक्के भर रखने पर नॉर्मल में रखने
ਬਹੁਤ ਸੋਹਣੀ ਠੰਡੀ ਝੋਟੀ ਹੈ। ਮੂੰਹ ਦੋ ਮੂੰਹ ਦੋ ਦੰਦ ਬਈ ਪੱਟਣੇ ਸ਼ੁਰੂ ਕੀਤੇ ਹੋਏ ਨੇ ਹਜੇ ਇਹਨੇ, ਪੂਰੇ ਤਰ੍ਹਾਂ ਪੱਟੇ ਨਹੀਂ ਹੈਗੇ, ਕੱਢਣੇ ਸ਼ੁਰੂ ਕੀਤੇ ਹੋਏ ਨੇ। ਅਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਾਈ ਵੱਧ ਤੋਂ ਵੱਧ, ਜੇ ਹੋ ਸਕੇ ਤਾਂ ਪਲੀਜ਼ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਦੇ ਸਾਹਮਣੇ ਰਿਜ਼ਲਟ ਪਹੁੰਚ ਜੇ ਤੁਹਾਡੀ ਮਦਦ ਨਾਲ।
तो अपना सारा काम में अपनी बारह स्टेप है, कोई दिक्कत नहीं है।
ਦੇਖੋ, ਹੁੰਦਾ ਪਰ ਆਪ ਸਾਰਿਆਂ ਦੀ ਮਦਦ ਨਾਲ ਹੀ ਹੈ, ਇਕੱਲਾ ਇਕੱਲਾ ਕੁਛ ਨਹੀਂ ਕਰ ਸਕਦਾ ਹੈਗਾ।
तो है भी बहुत है। सींग के बारे में इतना जागरूक नहीं है अपने।
ਅਤੇ ਨੋਰਮਲ ਮੱਝਾਂ ਦੀ ਜ਼ਿਆਦਾ ਸੀਮਨ ਲੱਗਿਆ ਹੋਇਆ ਗਾਂਧੀ ਦਾ ਬਈ, ਨੋਰਮਲ ਚਵਾਈ, ਨੋਰਮਲ ਕਿਸਾਨ ਦੋ ਘਰੋਂ, ਇੱਕ ਨੋਰਮਲ ਕਿਸਾਨ ਹੈ ਬਾਈ ਨਾਥਾ।
पहले सींग के बारे में ज़्यादा जागरूक होएगा तो बढ़िया ब्रीड आ गई। ये जागरूक होने ला रहे हैं, इतनी जागरूक कई देखा होने ला रहे हैं।
ਅਤੇ ਤੁਸੀਂ ਦੇਖ ਹੀ ਸਕਦੇ ਹੋ ਬਾਈ,
साइड जाके देखा और सब ज़्यादा दिखाने की कोशिश कर रहे हैं अपन देखता है। अपना गाँव से अपना शुरुआत करिए। ए आई तक पहले भी दो की डिलीवरी हुई है। अपना गाँव से शुरुआत करिए अपन चलो सबके सामने है।
ਥੋੜ੍ਹਾ ਡਰਦੀ ਹੈ ਬਾਈ, ਥੋੜ੍ਹਾ ਡਰਦੀ ਜ਼ਰੂਰ ਹੈ, ਓਪਰਾ ਕਰਦੀ। ਇੱਕ ਸਾਹਮਣੇ ਵਾਲੀ ਮੱਝ ਵੀ ਮਾਰ ਰਹੀ ਹੈ।
काम जो आराम से खड़ी है, कोई नहीं है, थोड़ा और नंबर पर है, और सींग होता है।
ਅਤੇ ਝੋਟੀ ਸਿਧਾਣੀ, ਜ਼ਿਲ੍ਹਾ ਫਤਿਹਾਬਾਦ, ਅਤੇ ਸਿਧਾਣੀ ਤੋਂ ਆਪਣੇ ਦੂਜੀ ਝੋਟੀ ਲਾਈਵ ਕਰਤੀ।
के बारे में हम लेकर अपने घर है।
ਬਹੁਤ ਵਧੀਆ ਠੰਡੇ ਸੁਭਾਅ ਦੀ, ਡਾਟਰ ਆਫ ਗਾਂਧੀ।
और ज़्यादा वीडियो है, वीडियो को शेयर करें। जोटी का स्ट्रक्चर देखो, बॉडी स्ट्रक्चर भी सींग होती है और थोड़ा सींग होना चाहिए, बहुत सींग है जोटी का स्ट्रक्चर पीठ थोड़ा एक तरह की क्वालिटी है।
ਅਤੇ ਬੋਡੀ ਸਟਰਕਚਰ ਇੱਕ ਕਮਾਲ ਦਾ ਬੋਡੀ ਸਟਰਕਚਰ ਹੈ ਬਾਈ ਝੋਟੀ ਦਾ, ਪੂਰਾ ਟੌਪ ਦਾ ਬੋਡੀ ਸਟਰਕਚਰ।
बाकी सींग जो ऊपर रहा है, सेम है सींग quality, face quality, body structure, पीठ पूरा वाइट लेंथ सेम है।
ਅਤੇ ਆਪਾਂ ਥੋੜ੍ਹਾ ਸਲੋਅ ਬੋਲਾਂਗੇ, ਘੱਟ ਵੀ ਬੋਲਾਂਗੇ ਤਾਂ ਕਿ ਝੋਟੀ ਡਿਸਟਰਬ ਨਾ ਹੋਵੇ।
मीठी वाइट लेंथ यार ज़्यादा बड़ी हाइट लेंथ नहीं है। ब्यूटी में देखो आप, ब्यूटी बहुत ज़्यादा होने लग रही है। ब्यूटी फिर दूसरी कम ਸਸਪੈਂਡ ਹੋ ਗਿਆ, ड्यूटी के साथ मिल चार
ਜੋ ਅਡਰ ਕੁਆਲਿਟੀ ਲੱਗੀ, ਇੱਕ ਵੱਖਰੇ ਤਰ੍ਹਾਂ ਦਾ ਅਡਰ ਲੱਗਿਆ ਹੋਇਆ ਬਾਈ, ਬਹੁਤ ਸੋਹਣਾ, ਐਨ ਮੋਟੀ ਮੋਟਾ ਧਾਰ ਦੀ ਐਨ ਪੋਲੀ ਚਵਾਈ ਦੀ। ਉਹ ਤੁਸੀਂ ਦੇਖ ਵੀ ਸਕਦੇ ਹੋ, ਧਾਰ ਆਪਾਂ ਨੂੰ ਨਜ਼ਰ ਆ ਰਹੀ ਹੈ ਥੋੜ੍ਹੀ ਜਿਹੀ, ਫੇਸਬੁੱਕ 'ਤੇ ਆ ਰਹੀ ਹੈ ਆਪਾਂ ਨੂੰ, YouTube 'ਤੇ ਵੀ ਆ ਰਹੀ ਹੈ ਥੋੜ੍ਹੀ ਐਨ ਪੂਰੀ ਮੋਟੀ ਮੋਟੀ ਚਵਾਈ ਪਈ ਝੋਟੀ ਦੀ।
ਕੁਛ ਦਿਨ ਪਹਿਲਾਂ ਠੰਡ ਕਰਕੇ ਕੰਮ ਸੀਗਾ, ਅਡਰ ਕੁਆਲਿਟੀ ਬਹੁਤ ਜ਼ਿਆਦਾ ਵਧੀਆ। ਕੱਲ੍ਹ ਉਸ ਨਹੀਂ ਬਣਿਆ, ਉਹ ਆਪਣੇ ਸ਼ਾਮ ਨੂੰ ਫਿਰ ਲਵੇ ਜਦ
ਆਉਣ ਵਾਲੇ ਟਾਈਮ ਦੇ ਵਿੱਚ ਇਹ ਝੋਟੀਆਂ ਬਾਈ ਵੀਹ ਪਲੱਸ ਜਾਣਗੀਆਂ ਦੂਜੇ ਤੀਜੇ ਸੂਇਆਂ ਤੱਕ।
ਸ਼ੇਅਰ ਕਰਾਂਗੇ।
ਅਤੇ ਝੋਟੀ ਬਹੁਤ ਚੰਗੀ ਹੈ, ਠੰਡੇ ਸੁਭਾਅ ਦੀ ਹੈ, ਚੰਗੀ ਬਹੁਤ ਹੈ।
करके कामयाब करके काम एक सुबह सुबह की एक दो रहने की अपनी सुबह साढ़े सात की बजे साढ़े पाँच बजे।
ਅਤੇ ਸਵੇਰੇ ਫਿਰ ਆਪਾਂ ਬਾਈ ਸਾਢੇ ਪੰਜ ਵਜੇ ਝੋਟੀ ਦੀ ਫਾਈਨਲ ਚਵਾਈ ਕਰਾਵਾਂਗੇ, ਸਵੇਰੇ ਸਾਢੇ ਪੰਜ ਵਜੇ।
और जो साथी जुड़ रहे हैं, उनका धन्यवाद।
ਅਤੇ ਦੱਸਿਓ ਬਈ ਕਿੱਦਾਂ ਦੀ ਲੱਗੀ, ਕਮੈਂਟ ਸ਼ੇਅਰ ਕਰਕੇ ਵੀਡੀਓ ਕਮੈਂਟ ਜ਼ਰੂਰ ਕਰਿਓ ਤੁਹਾਨੂੰ ਕਿੱਦਾਂ ਦੀ ਲੱਗੀ ਝੋਟੀ। ਅਤੇ ਝੋਟੀ ਬਹੁਤ ਕਮਾਲ ਦੀ ਹੈ ਬਾਈ, ਠੰਡੀ ਬਹੁਤ ਹੈ, ਦੇਖ ਸਕਦੇ ਹੋ ਤੁਸੀਂ ਝੋਟੀ ਮੀਡੀਅਮ ਹਾਈਟ ਲੈਂਥ ਦੇ ਵਿੱਚ ਠੰਡੀ ਝੋਟੀ।
देखो स्ट्रक्चर बॉडी का जोड़ी का
ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਹੱਥ 'ਚ ਲਾ ਲੈ, ਹਾਂ ਉਰੇ ਉਰੇ ਸਿੰਗਾਂ ਦੇ ਹੱਥ 'ਚ ਲਾ ਦੇ। ਹਾਂ ਹੂੰ ਨਹੀਂ, ਇਹਦੇ ਸਿੰਗਾਂ ਦੇ ਹੱਥ 'ਚ ਲਾਈ ਆ, ਇਹਦੇ ਸਿੰਗਾਂ ਦੇ ਹੱਥ 'ਚ ਲਾਈ ਆ ਝੋਟੀ ਦੇ।
उसने करके करा तो वो भर के रखी जाए उस करते करा आज का बंद ना।
ਹੂੰ ਥੋੜ੍ਹਾ ਜਿਹਾ ਦੂਜੀ ਮੱਝ ਦੇ ਨੇੜੇ ਬਣ ਗਈ, ਉਹਦੇ ਕਰਕੇ ਥੋੜ੍ਹਾ ਜਿਹਾ ਡਿਸਟਰਬ ਜ਼ਰੂਰ ਹੋ ਰਹੀ ਹੈ। ਲਓ ਜੀ, ਨਾ ਤਾਂ ਗੁੱਜਰ ਨੇ ਝੱਗ ਲਾਤੀ ਹੈ ਝੋਟੀ ਦੇ ਮੂੰਹ 'ਤੇ ਤਾਂ ਕਿ ਆਰਾਮ ਨਾਲ ਦੁੱਧ ਕਢਾ ਸਕੇ।
जो साथी जुड़ रहे हैं वीडियो में शेयर करें ज़्यादा ज़्यादा ग्रुपा में।
ਦੇਖੋ ਆਪਣੇ ਕਣੀ ਨਿਗਾਹ ਜਮਾਂ ਐਨ ਆਪਣੇ ਤੇ ਨਿਗਾਹ ਗੜਾਈ ਹੋਈ ਹੈ।
एक ब्यूटी हाइट दांत सारी चीज
ਚਵਾਈ ਥੋੜ੍ਹੀ ਜਿਹੀ ਸਲੋ ਹੋ ਰਹੀ ਹੈ ਬਾਈ, ਸਲੋ ਚਵਾਈ ਹੋ ਰਹੀ ਹੈ। ਵੈਸੇ ਸੱਤ ਕੁ ਮਿੰਟਾਂ 'ਚ ਝੋਟੀ ਖਾਲੀ ਹੋਣੀ ਚਾਹੀਦੀ ਹੈ, ਪਰ ਤੁਸੀਂ ਦੇਖ ਸਕਦੇ ਹੋ ਦਸ ਤੋਂ ਬਾਰਾਂ ਮਿੰਟ ਲੱਗ ਗਏ ਝੋਟੀ ਨੂੰ ਚਵਾਈ ਖਾਲੀ ਕਰ ਦਿੰਦੇ ਹੋਣੇ।
टॉप क्वालिटी का है।
ਜ਼ਿਆਦਾ ਸਮੇਂ ਨਾਲ ਲੱਗਣ ਨਾਲ ਵੀ ਝੋਟੀਆਂ ਕਦੇ ਕੋਈ ਮੱਝ ਵੀ ਹੈ ਚਾਹੇ ਗਾਂ ਬਈ, ਪੂਰਾ ਦੁੱਧ ਨਹੀਂ ਦਿੰਦੀ ਹੈਗੀ।
कालू राम बेटा धन्यवाद जुड़ने वास्ते।
ਲਓ ਜੀ, ਲਗਭਗ ਚਵਾਈ ਨੇੜੇ ਲੱਗ ਗਈ।
डॉक्टर साहब जब भी आए धन्यवाद जुड़ने वास्ते।
ਦੇਖਦੇ ਹਾਂ ਆਪਾਂ ਕਿੰਨਾ ਦੁੱਧ ਕਰਦੀ ਹੈ। ਤੇ ਅੱਜ ਤਾਂ ਨਾ ਤਾਂ ਬਾਲਟੀ ਵੀ ਵੱਡੀ ਲੈ ਕੇ ਬੈਠੇ ਬਾਈ ਕੱਲ੍ਹ ਦੇ ਮੁਕਾਬਲੇ।
तेरा का नहीं ध्यान है ज्योति का।
ਹੂੰ
हाँ बेटा कालू राम इस तरह धन्यवाद जुड़ने वास्ते।
ਟਾਈਮ ਥੋੜ੍ਹਾ ਜਿਹਾ ਜ਼ਿਆਦਾ ਲੱਗ ਗਿਆ ਬਾਈ ਚਵਾਈ ਕਰਦੇ ਹੋਣੇ। ਚਲੋ ਜੀ,
मिल्किंग कंप्लीट।
ਬਸ
तेरे दूर से दिखता है
ਉਹ ਜੰਮੇ ਦਾ ਪਹਿਲਾਂ
किड्डा दिया।
नहीं तो चमक जाएगा, दिन में तो चमक जाएगा।
ਇਸਕੇ ਸਾਰਾ ਨਹੀਂ ਇਹਨਾਂ ਦਾ ਕਰਨੀ ਹੁਣ ਮਖੌਲ, ਇਹ ਫੋਨ ਲਿਆ ਵੱਡਾ ਹੈ, ਇਹਨਾਂ ਦਾ ਕਹਿਣੀ ਹੈ।
आगे हाँ कोई बात नहीं वैसे आगे ना बोलना फिर ਮੈਨੂੰ ਨਹੀਂ ਕਹੇ ਵੀ ਤੂੰ ਅੱਗੇ ਬੋਲ ਪੜੀ ਬਾ।
ਹਾਂ ਦੇਖ ਲੈ ਬਾਈ, ਇਹ ਫੋਨ ਲੈ ਰਿਹਾ ਐਪਲ ਦਾ, ਹੁਣ ਆਪਣੇ ਕੋਲ ਛੋਟਾ ਫੋਨ ਹੈ, ਹੁਣ ਇਹਨੇ ਤਾਂ ਕਹਿਣੀ ਹੈ।
ਚੱਲ ਹੈ ਚੱਲ ਅੱਗੇ ਨਾ ਬੋਲੀ ਬਾ, ਤਲਾਂ ਕਰ ਲੈ ਤਲਾਂ।
ਥੱਲੇ ਥੱਲੇ ਕਰ, ਥੱਲੇ ਥੱਲੇ, ਹਾਂ ਹਾਂ ਠੀਕ ਹੈ ਠੀਕ ਹੈ।
ਹਾਂ
ਮੈਂ ਦੇਖਦਾ ਨਹੀਂ ਐਪਲ ਕਦ ਲਿਆ।
ਲਓ ਜੀ, ਹੁਣ ਕਰ ਦਿਓ ਜ਼ੀਰੋ।
जीरो कर दे, जितना कहा उतना बोल, आगे ना बोले करना है तो आगे ठा ले हैं।
ਉਸਨ ਸੁਣਾ ਉਹ ਸਭ ਨੂੰ
ऐसे दबाएगी।
परला में जब चिट्टी आ रही है तेरे मेरा इतनी तो
ਸੁਣਿਆ ਬੋਲਦਾ
हम्म।
मेरे में भी नहीं है।
ਖੜ ਜਾਓ ਜ਼ੀਰੋ
ਤੇ
हम्म कहने मंटू
हम्म।
ਹੂੰ
ਇੱਕ ਆਵੇਗੀ।
ब्राइटनेस तेज कर।
ये भी तेज करूंगा जे सारी काम जीरो होगी ना। हाँ ठीक है, सिंगल जीरो ले जो भी सिंगल जीरो।
ਲਓ ਜੀ, ਸਿੰਗਲ ਡਿਜਿਟ,
मैंने डोली का डोली हाथ पा ली,
ਕੋਨੀ ਕੋਨੀ ਉੱਪਰ ਬੈਠ ਜਾ।
हाथ पा ले बस।
ਬੂੰਦ ਨਾ ਥੱਲੇ ਜਾਵੇ।
ਜਮੇ ਨਹੀਂ ਜਾਣਦੇ ਮੈਂ ਨਾ ਹੱਤੇ ਜਾ ਕਰਦਾ ਮੇਰੇ ਤਾਂ ਜਾਣਦੇ ਸੀ।
ਹੂੰ ਪੁਰਾਣਾ ਬੰਦਾ ਫਿਰ ਤੋਂ ਕਹਾਂਗੇ ਅੱਜ ਕੱਲ੍ਹ ਕਾ। ਲਓ ਜੀ,
ਪੁੰਦੇ ਪੁੰਦੇ
ਕਦੇ ਨਹੀਂ ਜਾਂਦੀ।
ਯਾਰ ਰੋਜ਼ ਦੇਖਿਆ ਐ ਵੀ ਕਿਸ ਤਰ੍ਹਾਂ ਪੁੰਦੇ ਆ ਉਹ।
ਮੈਂ ਸਾਰਾ ਦਿਨ ਮੈਂ ਦੇਖੂੰਗਾ।
ਆਹੋ
ਆਹੋ,
देखो ਕਰਾਂਗੇ ਰੇਟ।
ਕਦੇ ਨਹੀਂ ਗਿਰਦਾ ਵਹਾਂ ਅੰਤ ਗਹਿਰੀ ਰਾਤ।
ਨਾ ਤਾਂ ਭਲਵਾਨ ਹੈ ਪਰੰਦਾ।
तो डोली के रख तो, तो, तो छोड़ दे, वो तो छोड़ दे, डोली के रख तो हाथ इसलिए कहने कहने फटा
ਇਤਨੀ।
ਕੋਈ ਨਾ ਕੋਈ ਨਾ, ਰੱਖ ਲੈਂਦੇ, ਰੱਖ ਲੈ ਰੱਖ ਲੈ ਰੱਖ ਲੈ ਰੱਖ ਲੈ।
तो कर देगा। वैसे तो डोली के रख लिया हाथ पा के, डोली ना उड़ जाए ना। और ही है ऊंची ऊंची जगह में। बस।
ਲਓ ਜੀ, ਥੋੜਾ ਜਿਹਾ ਡਿਸਟਰਬ ਹੋਣ ਕਰਕੇ ਦੁੱਧ ਘਟ ਗਈ ਝੋਟੀ। ਚਲੋ
चलो बहुत बढ़िया। देखो दूध आ गया अपना
ਛੇ ਕਿਲੋ ਪੰਜ ਸੌ ਵੀਹ ਗ੍ਰਾਮ,
छह किलो पाँच सौ बीस ग्राम।
ਪੰਜ ਸੌ ਵੀਹ ਗ੍ਰਾਮ। ਚਲੋ ਜਿੰਨਾ ਵੀ ਆਇਆ, ਵਾਹਿਗੁਰੂ ਸੱਚੇ ਪਾਤਸ਼ਾਹ, ਜਿੰਨਾ ਵੀ ਆਇਆ ਜੀ, ਛੇ ਕਿਲੋ ਪੰਜ ਸੌ ਵੀਹ ਗ੍ਰਾਮ ਦੁੱਧ ਆ ਗਿਆ।
देखो छह किलो पाँच सौ बीस ग्राम
ਤੇ ਝੋਟੀ ਤੁਹਾਡੇ ਸਾਹਮਣੇ
फाइनल आ गया छह किलो पाँच सौ बीस ग्राम।
ਆ, ਤੁਸੀਂ ਦੇਖ ਸਕਦੇ ਹੋ ਬਾਈ, ਥੋੜੀ ਜੀ ਤੇ ਡਿਸਟਰਬ ਜ਼ਰੂਰ ਹੋਈ ਹੈ ਝੋਟੀ। ਤੇ ਬਾਈ ਬੱਟੇ ਵੀ ਚੈੱਕ ਕਰਾ ਰਹੇ।
घूम फिर के आया। कितना हो गया? एक किलो का ना,
आठ किलो पाँच सौ दस।
दो किलो का दो।
ਅੱਠ ਕਿਲੋ ਆਪਾਂ, ਹਾਂ, ਦੋ
दो का तो आठ किलो
दो का आया।
ਕਿਲੋ ਦਾ ਵੱਟਾ ਜੀ, ਅੱਠ ਕਿਲੋ ਪੰਜ ਸੌ ਦਸ ਗ੍ਰਾਮ,
पाँच सौ दस ग्राम, दो किलो का बट्टा, और यह आ गया आधी का, यह आ गया नौ किलो
हाँ, या आधी का।
ਨੌ ਕਿਲੋ ਦੋ ਗ੍ਰਾਮ।
पूरा।
ਆ ਕੈਨੀ ਰੱਖ ਥੱਲੇ ਤਾਂ ਨਹੀਂ, ਕੈਨੀ ਤਾਰ ਕੇ ਦੁਬਾਰੇ ਰੱਖ ਵੱਟੇ ਥੱਲੇ, ਕੈਨੀ ਤਾਰ ਦੇ ਥੱਲੇ ਥੱਲੇ।
नौ किलो दो ग्राम।
ਆ ਦੇਖੋ ਜੀ, ਹੁਣ ਕਰ ਜ਼ੀਰੋ ਜ਼ੀਰੋ ਕਰ ਪਹਿਲਾਂ।
ठीक है,
ਲਓ ਜੀ, ਜ਼ੀਰੋ ਹੋਣ ਤੋਂ ਬਾਅਦ ਲੈ ਹੁਣ ਰੱਖ ਦੋ ਕਿਲੋ ਦਾ ਵੱਟਾ। ਥੋੜੇ ਜਿਹੇ ਪੁਰਾਣੇ ਵੱਟੇ ਨੇ। ਆ ਦੇਖੋ ਬਈ, ਇੱਕ ਕਿਲੋ ਨੌ ਸੌ ਬਾਨਵੇਂ ਗ੍ਰਾਮ ਤੇ ਰੱਖ ਦੇ।
एक किलो नौ सौ बानवे ग्राम, दो
ਲਓ
दो किलो चार
किलो
ਜੀ, ਚਾਰ
सौ चौरासी।
चार सौ चौरा दो किलो चार सौ चौरासी ग्राम।
ਕਿਲੋ, ਦੋ ਕਿਲੋ ਚਾਰ ਸੌ ਚੁਰਾਸੀ। ਕੱਲਾ ਅੱਧਾ ਕਿਲੋ ਵਾਲਾ ਰੱਖੀ, ਕੱਲਾ ਅੱਧਾ ਕਿਲੋ ਵਾਲਾ।
घस जाए थोड़े बहुत तो
ਹਾਂ, ਪੁਰਾਣੇ ਵੱਟੇ ਫਿਰ ਉਹ ਦੇਖੋ ਜੀ,
चार सौ
चार सौ चौरानवे।
ਚਾਰ ਕਿਲੋ ਨੌ ਸੌ ਚੁਰਾਨਵੇਂ ਗ੍ਰਾਮ।
चौरानवे ग्राम।
ਪੁਰਾਣੇ ਵੱਟੇ ਜ਼ਰੂਰ ਨੇ ਬਈ, ਘਸ ਜਾਂਦੇ ਨੇ।
इस करके घस आए
ਤੇ ਕੰਡਾ ਬਿਲਕੁਲ ਸਹੀ ਹੈ। ਤੇ ਆਹ ਝੋਟੀ ਹੈ ਬਈ ਡਾਟਰ ਆਫ ਗਾਂਧੀ ਸਿਧਾਣੀ, ਤੇ ਬਹੁਤ ਚੰਗੀ ਝੋਟੀ ਹੈ, ਠੰਡੇ ਸੁਭਾਅ ਦੀ।
ले आया। लो रोटी देखो है,
ਚੱਲ ਪੁੱਤ ਓਏ, ਮੁੜ ਜਾ, ਆ ਜਾ ਆ ਜਾ ਆ ਜਾ। ਆ ਦੇਖੋ ਬਈ, ਥਣ ਕੁਆਲਿਟੀ ਦੇਖੋ, ਅਡਰ ਕੁਆਲਿਟੀ ਦੇਖੋ, ਕਿੰਨਾ ਸੋਹਣਾ ਲੱਗਿਆ ਹੋਇਆ। ਤੇ ਮਿਲਦੇ ਹਾਂ ਜੀ ਸਵੇਰੇ ਸਾਢੇ ਪੰਜ ਵਜੇ। ਧੰਨਵਾਦ ਸਾਰੇ ਭਰਾਵਾਂ ਦਾ, ਤੇ ਵੀਡੀਓ ਕਰ ਦਿਓ ਸ਼ੇਅਰ।
लो ये अपनी रोटी और ये थाना गैप।